Singh Khurana I P S senior police ਕਪਤਾਨ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀ ਐਸ ਪੀ ਅਜੇ ਸਿੰਘ ਦੀ ਅਗਵਾਈ 'ਚ ਗੈਰ ਸਮਾਜੀ ਅਨਸਰਾਂ ਖਿਲਾਫ ਆਰੰਭੀ ਅਤੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਨਾਲ ਸਮੁੱਚੇ ਇਲਾਕੇ ਮੁਹਿੰਮ ਆਰੰਭੀ ਹੋਈ ਹੈ। ਥਾਣਾ ਮੁਖੀ ਹਿੰਮਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਇਸ ਮੁਹਿੰਮ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਲੰਗਮਜਾਰੀ ਟੀ ਪੁਆਇੰਟ ਤੇ ਐਸਆਈ ਜੋਗਨਾਥ ਸਮੇਤ ਪੁਲਿਸ ਪਾਰਟੀ ਵੱਲੋਂ ਲਗਾਏ ਨਾਕੇ ਦੌਰਾਨ ਵੱਖ-ਵੱਖ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਸੀ, ਤਦ ਗੰਗੂਵਾਲ ਵੱਲ ਤੋਂ ਮੋਟਰਸਾਈਕਲ ਤੇ ਸਵਾਰ ਆ ਰਹੇ ਇੱਕ ਨੌਜਵਾਨ ਨੂੰ ਰੋਕ ਤੇ ਕਾਗਜ਼ਾਤ ਆਦਿ ਸੰਬੰਧੀ ਪੁੱਛਗਿੱਛ ਕੀਤੀ, ਤਦ ਉਹ ਮੋਟਰਸਾਈਕਲ ਨਾਲ ਸੰਬੰਧਿਤ ਕੋਈ ਵੀ ਕਾਗਜ਼ਾਤ ਨਹੀਂ ਦਿਖਾ ਸਕਿਆ।
ਕਿਸ ਤਰੀਕੇ ਨਾਲ ਹੋਇਆ, ਕਿੰਨੇ ਹੋਇਆ ਔਰ ਕਿੰਨੇ ਬੰਦੇ ਇਹਦੇ ਵਿੱਚ ਸ਼ਾਮਲ ਹੈਗੇ, ਕਿੰਨੇ ਫੜੇ ਗਏ?
ਇਹ ਸਾਡੀ ਪੁਲਿਸ ਪਾਰਟੀ ਨੇ ਕੱਲ ਸ਼ਾਮੀ ਨਾਕਾ ਲਾਇਆ ਸੀਗਾ ਲੰਗ ਬਜ਼ਾਰੀ, ਤੇ ਨਾਕੇ ਦੌਰਾਨ ਇੱਕ ਮੋਨਾ ਵਿਅਕਤੀ ਆਇਆ ਮੋਟਰਸਾਈਕਲ ਤੇ। ਮੋਟਰਸਾਈਕਲ ਦੇ ਅਸੀਂ ਰੂਟੀਨ ਦੇ ਕਾਗਜ਼ ਚੈੱਕ ਕਰ ਰਹੇ ਸੀਗੇ ਤੇ ਮੋਟਰਸਾਈਕਲ ਦੇ ਕਾਗਜ਼ ਮੰਗੇ, ਪਰ ਉਹਨੇ ਸਾਨੂੰ ਮੋਟਰਸਾਈਕਲ ਦੇ ਕਾਗਜ਼ ਨਹੀਂ ਦਿਖਾਏ। ਤੇ ਅਸੀਂ ਉਹਦਾ ਜਿਹੜਾ ਮੋਟਰਸਾਈਕਲ ਤੇ ਨੰਬਰ ਲਾਇਆ ਸੀਗਾ, ਉਹ ਸਾਡੀ ਇੱਕ ਐਪ ਹੈਗੀ ਹੈ, ਉਹ ਐਪ ਤੇ ਪਾ ਕੇ ਦੇਖਿਆ ਤੇ ਉਹ ਜਿਹੜਾ ਨੰਬਰ ਹੈ ਉਹ ਐਪ ਚੱਕ ਨਹੀਂ ਸੀ ਰਹੀ। ਜਦੋਂ ਉਹਦਾ ਅਸੀਂ ਡੂੰਘਾਈ ਨਾਲ ਦੇਖਿਆ ਚੈੱਕ ਕਰਕੇ ਤੇ ਉਹ ਨੰਬਰ ਕੋਈ ਹੋਰ ਆ ਰਿਹਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਖਿਲਾਫ ਮੁਕੱਦਮਾ ਪੁਲਿਸ ਸਟੇਸ਼ਨ anandpursahib ਮੁਕੱਦਮਾ ਨੰਬਰ ਅੜਤਾਲੀ ਮਿਤੀ ਤੇਈ ਚਾਰ ਦੋ ਹਜ਼ਾਰ ਚੌਵੀ ਅ, ਦਰਜ ਕੀਤਾ। ਤੇ ਉਸ ਤੋਂ ਬਾਅਦ ਅਸੀਂ ਜਦੋਂ ਪੁੱਛਗਿੱਛ ਕੀਤੀ ਡੂੰਘਾਈ ਨਾਲ, ਤੇ ਇਹਦੇ ਹੋਰ ਇਹਨਾਂ ਲੁਕਾ ਛੁਪਾ ਕੇ ਰੱਖੇ ਹੋਏ ਸੀ ਮੋਟਰਸਾਈਕਲ, ਚਾਰ ਮੋਟਰਸਾਈਕਲ ਹੋਰ ਉਹ ਅਸੀਂ ਬਰਾਮਦ ਕੀਤੇ। ਕੁੱਲ ਪੰਜ ਮੋਟਰਸਾਈਕਲ ਇਹਦੇ ਕੋਲ ਤੋਂ ਬਰਾਮਦ ਕੀਤੇ। ਇਹ ਜਿਹੜਾ ਅ, ਲੜਕਾ ਹੈਗਾ, ਇਹਦਾ ਨਾਮ ਹੈਗਾ ਮੁਹੰਮਦ ਯਾਸੀਨ ਅ, ਮੱਲੂ। ਇਹ ਅ, ਪਿੱਛੋਂ ਇਹ ਯੂਪੀ ਦਾ ਬਰੇਲੀ ਦਾ ਰਹਿਣ ਵਾਲਾ ਹੈ, ਪਰ ਹੁਣ ਇਹ ਢੇਰ ਰਹਿੰਦਾ ਹੈ ਕਿਰਾਏ ਤੇ। ਇਹ ਇੱਥੇ ਸਬਜ਼ੀ ਦਾ ਕੰਮ ਕਰਦੇ ਆ। ਤੇ ਇਹਦੀ ਅਸੀਂ ਅ, ਅੱਜ ਇਹਦਾ ਪੇਸ਼ ਕੀਤਾ, ਪੇਸ਼ ਕਰਕੇ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਤੇ ਦੇਖਦੇ ਹਾਂ ਹੁਣ ਇਹਦੇ ਨਾਲ ਹੋਰ ਕੀ ਮਿਲਦਾ ਹੈ।
ਸ਼ੁਰੂਆਤੀ ਜਾਂਚ ਨੇ ਕੋਈ ਦੱਸਿਆ ਵੀ ਕਿ ਅੱਜ ਤੱਕ ਕਿੰਨੇ ਮੋਟਰਸਾਈਕਲ ਇਹ ਚੋਰੀ ਕਰ ਚੁੱਕਾ ਹੈਗਾ ਔਰ ਇਹਦੇ ਨਾਲ ਕੌਣ ਕੌਣ ਸ਼ਾਮਲ ਹੈਗੇ?
ਨਹੀਂ, ਹਾਲੇ ਤੱਕ ਤਾਂ ਜਿਹੜੀ ਸਾਡੀ ਜਾਂਚ ਇਹ ਇਕੱਲਾ ਹੀ ਆ ਰਿਹਾ ਹੈ ਤੇ ਬਾਕੀ ਹੁਣ ਅਸੀਂ ਇਹਦੇ ਕੋਲ ਤੋਂ ਪੁੱਛਗਿੱਛ ਕਰਨੀ ਹੈ। ਇਹਦਾ ਰਿਮਾਂਡ ਜਿਹੜਾ ਹਾਲੇ ਅੱਜ ਸਾਨੂੰ ਮਿਲਿਆ ਹੈ ਤੇ ਉਹ ਹੁਣ ਅਸੀਂ ਪੁੱਛਗਿੱਛ ਕਰਨੀ ਹੈ। ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਹੈਗਾ ਇਹ।
ਇਕੱਲਾ ਹੀ ਕਿ ਗੈਂਗ ਕੰਮ ਕਰ ਰਹੀ ਹੋਣਾ ਵੀ?
ਨਹੀਂ, ਹੁਣ ਤੱਕ ਜਿਹੜਾ ਸਾਡੀ ਅਹ, ਪੁੱਛਗਿੱਛ ਆਇਆ ਇਕੱਲਾ ਹੀ ਸੀਗਾ। ਇਹ ਉੱਥੇ ਨਾਕੇ ਤੇ ਵੀ ਉਸ ਟਾਈਮ ਇਕੱਲਾ ਹੀ ਸੀਗਾ।
ਇਹ ਮੋਟਰਸਾਈਕਲ ਜਿਹੜੇ ਸੀਗੇ, ਇਹ ਕਿ ਕਿਸ ਤਰੀਕੇ ਸੇਲ ਕਰਦਾ ਸੀਗਾ? ਇਹਨੇ ਕੋਈ ਦੱਸਿਆ ਵੀ ਕਿ ਇਹ ਪਾਰਟਸ ਵੇਚਦਾ ਸੀ ਜਾਂ ਕਿਸ ਤਰੀਕੇ ਵੇਚਦਾ ਸੀ?
ਨਹੀਂ ਨਹੀਂ, ਇਹ ਜਿਹੜੇ ਮੋਟਰਸਾਈਕਲ ਹੈ, ਇਹ ਜਿਹੜੇ ਜਿਵੇਂ ਭੱਠਿਆਂ ਤੇ ਕੰਮ ਕਰਦੀ ਲੇਬਰ ਹੈ, ਉਹ ਲੇਬਰ ਨੂੰ ਜਾ ਕੇ ਇਹ ਵੇਚ ਦਿੰਦਾ ਸੀਗਾ ਕਿਸੇ ਨੂੰ। ਜਿਹੜਾ ਕੋਈ ਗਾਹਕ ਮਿਲ ਗਿਆ, ਉਹ ਅਹ, ਦੋ ਹਜ਼ਾਰ ਦੇਤਾ, ਤਿੰਨ ਹਜ਼ਾਰ ਦੇਤਾ ਜਾਂ ਪੰਜ ਹਜ਼ਾਰ, ਜੋ ਵੀ ਮਿਲ ਗਿਆ, ਉਹ ਲੈ ਕੇ ਉਹਨਾਂ ਨੂੰ ਦੇ ਦਿੰਦਾ ਸੀਗਾ।
ਇਹ ਜਿਹੜੇ ਮੋਟਰਸਾਈਕਲ ਮਿਲੇ, ਕਿੱਥੋਂ ਕਿੱਥੋਂ ਚੋਰੀ ਕੀਤੇ ਸੀ ਨੇ?
ਇਹ ਹਜੇ ਤੱਕ ਜਿਹੜੇ ਸਾਨੂੰ ਪਤਾ ਲੱਗਿਆ, ਕੁਛ ਰੋਪੜ ਤੋਂ ਚੋਰੀ ਕੀਤੇ ਵੀ ਨੇ ਤੇ ਬਾਕੀ ਇਹ ਹਜੇ ਕਲੀਅਰ ਨਹੀਂ ਦੱਸ ਰਿਹਾ, ਉਹ ਅਸੀਂ ਪੁੱਛ ਰਿਹਾ anandpursahib ਤੋਂ ਵੀ ਹੈਗਾ। ਇਹ ਲੋਕਲ ਏਰੀਆ ਚ ਹੀ ਆ, ਰੋਪੜ ਤੱਕ ਇਹਨਾਂ ਕੀਤੀ ਹੈਗੇ।